ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਵੇਲੇ ਉਹ ਸਾਈਕਲ ਟਰੈਕ ਤੇ ਖੜੇ ਆ, ਉਹ ਚੰਡੀਗੜ੍ਹ ਦੇ ਵਿੱਚ ਖੜੇ ਆ ਔਰ ਦੱਸ ਦਈਏ ਕਿ ਸੈਕਟਰ 49 ਦੇ ਵਿੱਚ ਖੜੇ ਆ। ਅੱਜ ਜਿਵੇਂ ਤੁਸੀਂ ਗੱਡੀਆਂ ਵੇਖ ਰਹੇ ਹੋ ਕਿ ਗੱਡੀਆਂ ਦੀ ਸੜਕ ਹੋਰ ਹੈ ਔਰ ਸਾਈਕਲ ਵਾਲਿਆਂ ਦੀ ਇਹ ਹੈ। ਸਾਈਕਲ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਇੱਧਰ ਦੀ ਗੱਡੀਆਂ ਆ ਰਹੀਆਂ, ਉਹ ਇੱਧਰ ਦੀ ਟਰਨ ਨਾ ਕਰਨ ਔਰ ਬਚ ਕੇ ਚੱਲਣਾ ਹੈ। ਔਰ ਇਹ ਸਾਈਕਲ ਟਰੈਕ ਹੈ, ਸਾਈਕਲ ਵਾਲੇ ਸਿਰਫ ਓਨਲੀ, ਆਹ ਜੋ ਮੈਟ ਵਿਛਿਆ ਤੁਸੀਂ ਨਜ਼ਰ ਆ ਰਿਹਾ ਤੁਹਾਨੂੰ, ਆਹ ਤੁਸੀਂ ਵੇਖ ਰਹੇ ਹੋ ਕਿ ਆਹ ਜੋ ਪੇਂਟ ਹੋਇਆ, ਇਸ ਦੇ ਉੱਤੋਂ ਸਿਰਫ ਸਾਈਕਲ ਵਾਲੇ ਚੱਲਣਗੇ। ਔਰ ਦੱਸ ਦਈਏ ਕਿ ਅੱਜ 15 ਅਗਸਤ ਦੀ ਖੁਸ਼ੀ ਬਹੁਤ ਸਾਰੇ ਲੋਕ ਮਨਾ ਰਹੇ ਆ ਔਰ ਦੱਸ ਦਈਏ ਕਿ ਆਜ਼ਾਦੀ ਦਿਹਾੜੇ ਮਨਾਉਣ ਵਾਸਤੇ ਬਹੁਤ ਸਾਰੇ ਮੁਲਾਜ਼ਮਾਂ ਦੀ ਡਿਊਟੀ ਵੀ ਜਿਹੜੀ ਆ ਉੱਥੇ ਲਗਾਈ ਜਾਂਦੀ ਆ ਔਰ ਪੁਲਿਸ ਦੀ ਡਿਊਟੀ ਲਗਾਤਾਰ ਤਿਉਹਾਰਾਂ ਦੇ ਤਹਿਤ ਬਹੁਤ ਮਜ਼ਬੂਤੀ ਨਾਲ ਲਗਾਈ ਜਾਂਦੀ ਆ, ਬਹੁਤ ਤਰੀਕੇ ਨਾਲ। ਔਰ ਇੱਥੇ ਸਾਈਕਲਾਂ ਦੀ ਗੱਲ ਕਰੀਏ ਤਾਂ ਸਾਈਕਲ ਵਾਲੇ ਸਿਰਫ ਆਪਣੇ ਟਰੈਕ ਤੇ ਚੱਲਣਗੇ। ਆਹ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੇ ਰੈੱਡ ਲਾਈਟ ਦੇ ਉੱਤੇ ਨਹੀਂ ਜਾਣਾ, ਇਹਨਾਂ ਨੇ ਕਿਸੇ ਗੱਡੀਆਂ ਦੀ ਇੰਟਰਫੇਰੈਂਸ ਦੇ ਵਿੱਚ ਨਹੀਂ ਜਾਣਾ, ਇਹਨਾਂ ਨੇ ਸਿਰਫ ਆਪਣਾ ਟਰੈਕ ਹੀ ਲੈਣਾ ਹੈ ਤੇ ਆਪਣਾ ਟਰੈਕ ਇਹਨਾਂ ਦਾ, ਇਹ ਸਾਈਕਲਾਂ ਦਾ। ਤਾਂ ਦੱਸ ਦਈਏ ਕਿ ਸਭ ਤੋਂ ਪਹਿਲਾਂ ਇੱਥੇ ਦੋ ਮੁਲਾਜ਼ਮ ਖੜੇ ਸੀਗੇ ਔਰ ਜਿਹੜੇ ਜਿਹੜੇ ਵੀ ਸਾਈਕਲਾਂ ਵਾਲੇ ਆਪਣਾ ਟਰੈਕ ਛੱਡ ਕੇ ਅੰਦਰ ਰੋਡ ਤੇ ਜਾ ਰਹੇ ਸੀ, ਪੁਲਿਸ ਵੱਲੋਂ ਫੜੇ ਜਾ ਰਹੇ ਸੀ ਔਰ ਪੁਲਿਸ ਉਹਨਾਂ ਨੂੰ ਰੋਕ ਰਹੀ ਸੀ ਕਿ ਤੁਸੀਂ ਆਪਣੇ ਸਾਈਕਲ ਦੇ ਟਰੈਕ ਤੇ ਚੱਲੋ, ਤੁਸੀਂ ਦੂਸਰੀ ਤਰਫ ਕਿਉਂ ਜਾਂਦੇ ਹੋ? ਤਾਂ ਹੁਣ ਦੱਸ ਦਈਏ ਕਿ ਸਾਈਕਲ ਵਾਲੀ ਆਮ ਜਨਤਾ ਵਾਸਤੇ ਕਿੰਨਾ ਸੋਚਦੀ ਆ ਇਹ ਚੰਡੀਗੜ੍ਹ ਦੀ ਜੋ ਪੁਲਿਸ ਹੈ ਔਰ ਕਿੰਨਾ ਸੋਚਦਾ ਚੰਡੀਗੜ੍ਹ ਪ੍ਰਸ਼ਾਸਨ। ਆਹ ਤਸਵੀਰਾਂ ਤੁਸੀਂ ਵੇਖੋ ਕਿ ਸਾਈਕਲ ਟਰੈਕ ਤੋਂ ਚੱਲਣ ਵਾਸਤੇ ਜੇ ਆ ਮੈਟ ਬਣਿਆ, ਤਾਂ ਜਿਵੇਂ ਇੱਧਰ ਦੀ ਸਾਈਕਲ ਆਉਂਦਾ, ਤਾਂ ਜੇ ਕਿਸੇ ਗੱਡੀ ਨੇ ਇਸ ਰੋਡ ਤੋਂ ਜਾਂ ਬਾਈਕ ਨੇ ਟਰਨ ਹੋਣਾ, ਤਾਂ ਉਸ ਨੇ ਲਾਜ਼ਮੀ ਇਹ ਵੇਖਣਾ ਕਿ ਇਧਰੋਂ ਕੋਈ ਸਾਈਕਲ ਵਾਲਾ ਤਾਂ ਨਹੀਂ ਆ ਰਿਹਾ, ਤਾਂ ਸਾਈਕਲ ਵਾਲੇ ਨੇ ਵੀ ਵੇਖਣਾ ਕਿ ਇਧਰੋਂ ਕੋਈ ਗੱਡੀ ਤਾਂ ਨਹੀਂ ਆ ਰਹੀ। ਤਾਂ ਹੁਣ ਦੱਸ ਦਈਏ ਕਿ ਅਸੀਂ ਜਦੋਂ 15 ਅਗਸਤ ਦੇ ਦਿਹਾੜੇ ਦੇ ਉੱਤੇ ਅੱਜ ਚੰਡੀਗੜ੍ਹ ਦੇ ਵਿੱਚ ਇੱਥੇ ਮੁਲਾਜ਼ਮਾਂ ਨੂੰ ਖੜਿਆਂ ਵੇਖਿਆ ਔਰ ਰੋਕਦਿਆਂ ਵੇਖਿਆ, ਤਾਂ ਫਿਰ ਅਸੀਂ ਜਾਣਕਾਰੀ ਸਾਂਝੀ ਕਰੀ ਆ। ਤਾਂ ਉਹਨਾਂ ਨੇ ਇਹੀ ਕਿਹਾ ਕਿ ਇਹ ਸਾਈਕਲਾਂ ਦੇ ਟਰੈਕ ਉੱਤੇ ਬਹੁਤ ਸਾਰੇ ਰੇਹੜੇ, ਜਗਾੜੂ ਰੇਹੜੇ ਤਾਂ ਮੋਟਰਸਾਈਕਲ ਚੱਲਦੇ ਆ ਔਰ ਕਈ ਵਾਰ ਸਾਈਕਲ ਵਾਲੇ ਇਸ ਇਨਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ, ਫਿਰ ਸਾਈਕਲ ਵਾਲਿਆਂ ਨੂੰ ਉਹਨਾਂ ਨੂੰ ਸਾਈਡ ਦੇਣੀ ਪੈਂਦੀ ਆ, ਜਿਸ ਕਰਕੇ ਪਰੇਸ਼ਾਨੀ ਆਉਂਦੀ ਆ। ਔਰ ਦੱਸ ਦਈਏ ਕਿ ਪੁਲਿਸ 24 ਘੰਟੇ ਇੱਥੇ ਚੰਡੀਗੜ੍ਹ ਦੇ ਵਿੱਚ, ਅੱਜ ਬਾਰਿਸ਼ ਸਵੇਰ ਤੋਂ ਲੱਗੀ ਹੋਈ ਹੈ ਔਰ ਬਾਰਿਸ਼ ਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਇਹ ਪੂਰੀ ਡਿਊਟੀ ਨਿਭਾਈ ਗਈ ਆ। 15 ਅਗਸਤ ਤੇ ਜਿਨ੍ਹਾਂ ਦੀ ਡਿਊਟੀ, ਉਹ 15 ਅਗਸਤ ਤੇ ਲੱਗੇ ਸੀ ਔਰ ਜਿਨ੍ਹਾਂ ਦੀ ਡਿਊਟੀ ਲੋਕਾਂ ਦੀ ਰੇਖ ਦੇਖ ਤੇ ਆ, ਸਾਂਭ ਸੰਭਾਲ ਤੇ ਆ, ਜਿਵੇਂ ਇਹ ਰੈੱਡ ਲਾਈਟਾਂ, ਇਸ ਤੋਂ ਪਹਿਲਾਂ ਇੱਕ ਪੱਟੀਆਂ ਬਣੀਆਂ ਹੁੰਦੀਆਂ, ਇਹ ਗੱਡੀਆਂ ਉੱਥੇ ਖੜ ਜਾਣੀਆਂ, ਪੱਟੀਆਂ ਤੋਂ ਪਹਿਲਾਂ ਖੜਨੀਆਂ, ਅੰਦਰ ਨਹੀਂ ਜਾਣੀਆਂ, ਆਪਣੇ ਆਪ ਚਲਾਨ ਹੁੰਦੇ ਆ, ਕਿਉਂਕਿ ਹੁਣ ਪੁਲਿਸ ਨਹੀਂ ਰੋਕਦੀ, ਹੁਣ ਚਲਾਨ ਆਟੋਮੈਟਿਕਲੀ ਹੋ ਜਾਂਦੇ ਆ। ਔਰ ਕੈਮਰੇ ਲੱਗੇ ਆ, ਜੇ ਮੇਰੇ ਸਾਹਮਣੇ ਤੁਸੀਂ ਤਸਵੀਰਾਂ, ਜਿੱਧਰ ਮੇਰਾ ਹੱਥ ਜਾ ਰਿਹਾ, ਇੱਧਰ ਕੈਮਰੇ ਲੱਗੇ ਹੋਏ ਆ ਔਰ ਉਹ ਕੈਮਰਿਆਂ ਦੀ ਨਜ਼ਰ ਜਿਹੜੀ ਆ ਉਹ ਬਿਲਕੁਲ ਗੱਡੀਆਂ ਦੇ ਫਰੰਟ ਔਰ ਬੈਕ ਸਾਈਡ ਤੇ। ਤਾਂ ਹੁਣ ਅਸੀਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਬਹੁਤ ਸਾਰੇ ਸਾਈਕਲ ਵਾਲਿਆਂ ਨੂੰ ਪੁਲਿਸ ਵੱਲੋਂ ਜਦੋਂ ਰੋਕਿਆ ਜਾਂਦਾ, ਤਾਂ ਫਿਰ ਅਸੀਂ ਇਹ ਜਿਹੜੀ ਆ ਇਸ ਗੱਲ ਬਾਰੇ ਜਾਣਕਾਰੀ ਕਰੀ ਆ ਕਿ ਜਾਣਕਾਰੀ ਕੀ ਆ, ਕਿਉਂ ਰੋਕਿਆ ਜਾ ਰਿਹਾ। ਤਾਂ ਉਹਨਾਂ ਦੱਸਿਆ ਕਿ ਕੁਝ ਸਾਈਕਲਾਂ ਵਾਲੇ ਪਰੇਸ਼ਾਨ ਹੋ ਰਹੇ ਆ ਜਦੋਂ ਰਿਕਸ਼ੇ ਵਾਲੇ ਜਿਹੜੇ ਆ ਉਹ ਆ ਜਾਂਦੇ ਆ। ਹੈਲੋ, ਹੈਲੋ, ਤੇਰਾ ਟਰੈਕ ਕਿਹੜਾ ਹੈ? ਇਹ ਜਿਵੇਂ ਭਰਾ ਨੂੰ ਟਰੈਕ ਸਮਝਾਇਆ, ਇਹਨੇ ਫੋਨ ਕੰਨ ਨੂੰ ਲਗਾਇਆ ਔਰ ਵੱਡੇ ਰੋਡ ਤੇ ਚੱਲ ਰਿਹਾ। ਔਰ ਜੇ ਮੈਂ ਇੱਥੋਂ ਆ ਕੇ ਇਹਨੂੰ ਇਸ਼ਾਰਾ ਨਾ ਕਰਦਾ ਤਾਂ ਇਸ ਨੇ ਸਿੱਧੇ ਜਾਣਾ ਸੀ, ਅੱਗੇ ਪੁਲਿਸ ਖੜੀ ਆ, ਅੱਗੇ ਇਸ ਦੀ ਸਰਵਿਸ ਹੋ ਜਾਣੀ ਸੀ, ਤਾਂ ਇਹਨਾਂ ਦੇ ਵੀ ਚਲਾਨ ਹੁੰਦੇ ਹੋਣਗੇ। ਔਰ ਇਸ ਤਰ੍ਹਾਂ ਦੱਸਦਾ ਹੀ ਹੈ ਕਿ ਚੰਡੀਗੜ੍ਹ ਵਿੱਚ ਕਾਨੂੰਨ ਜਿਹੜਾ ਉਹ ਬਿਲਕੁਲ ਸਖਤਾਈ ਨਾਲ ਚੱਲਦਾ ਹੈ। ਤਾਂ ਪੁਲਿਸ ਲਗਾਤਾਰ ਜਗ੍ਹਾ ਜਗ੍ਹਾ ਤੇ ਜਿੱਥੇ ਖੜੀ ਆ, ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਔਰ ਬੜੀ ਸਖਤਾਈ ਨਾਲ ਨਿਭਾਉਂਦੀ ਆ। ਔਰ ਇਹ ਡਿਊਟੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਆਮ ਜਨਤਾ ਦੀ ਰੇਖ ਦੇਖ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।